ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਕਿ ਹਰ ਸਾਲ ਹੀ ਨਾ ਤਕਰੀਬਨ ਜਦੋਂ ਫਸਲ ਝੋਨੇ ਜਿਹੜੇ ਆਪਣੇ ਗੋਭ 'ਚ ਆਉਂਦੇ ਆ ਅਤੇ ਉਦੋਂ ਬਾਅਦ ਨਸਾਰਾ ਸ਼ੁਰੂ ਹੁੰਦਾ, ਆਪਾਂ ਸਪਰੇਆਂ ਵਗੈਰਾ ਸ਼ੁਰੂ ਕਰਦੇ ਹਾਂ ਜਾਂ ਗੋਭ ਤੋਂ ਪਹਿਲਾਂ ਆਪਾਂ ਸਪਰੇਆਂ ਕਰਦੇ ਹਾਂ, ਤਾਂ ਕਈ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਸਾਡੇ ਝੋਨੇ ਦੇ ਵਿੱਚ, ਕਿਉਂਕਿ ਆਪਾਂ ਕਰਦੇ ਤਾਂ ਹੈਗੇ ਕਿ ਫਸਲ ਦੇ ਵਿੱਚ ਕੋਈ ਉੱਲੀ ਰੋਗ, ਕੋਈ ਕੀੜਾ ਮਕੌੜਾ, ਕੋਈ ਬਿਮਾਰੀ ਨਾ ਆਵੇ, ਪਰ ਕਈ ਵਾਰ ਕੀ ਹੁੰਦਾ ਕਿ ਆਪਣੇ ਝੋਨੇ ਦੇ ਉੱਪਰੋਂ ਪੱਤੇ ਆ ਜਿਹੜੇ ਉਹ ਲਾਲ, ਨੋਕਾਂ ਸੜੀਆਂ, ਪੀਲੇ ਇੱਕਦਮ, ਕਈ ਵਾਰ ਪੀਲੀ ਭਾਅ ਮਾਰਨ ਲੱਗ ਪੈਂਦੀ, ਲਾਲ ਭਾਅ ਮਾਰਨ ਲੱਗ ਪੈਂਦੀ ਆ ਸਾਰੇ ਖੇਤ ਦੇ ਵਿੱਚ। ਜ਼ਰੂਰੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਕਿਉਂਕਿ ਮੈਂ ਤਾਂ ਤੁਹਾਨੂੰ ਜਿਹੜਾ ਹੈਗਾ ਸਮੇਂ-ਸਮੇਂ 'ਤੇ ਬੇਨਤੀਆਂ ਕਰ ਸਕਦਾ, ਮੰਨਣਾ ਨਾ ਮੰਨਣਾ, ਉਹਨੂੰ ਤੁਸੀਂ ਅਪਲਾਈ ਆਪਦੇ ਖੇਤ 'ਚ ਕਰਨਾ ਨਾ ਕਰਨਾ, ਉਹ ਤੁਹਾਡੀ ਮਰਜ਼ੀ ਹੈ। ਪਰ ਮੈਂ ਕੋਸ਼ਿਸ਼ ਕਰਦਾ ਕਿ ਜੋ ਜੋ ਪਿਛਲੇ ਸਮੇਂ ਦਾ ਤਜਰਬਾ ਹੁੰਦਾ ਉਹ ਹਰ ਵਾਰ, ਮਤਲਬ ਜਦੋਂ ਫਸਲ ਆਪਾਂ ਨਵੇਂ ਸਿਰਿਓਂ ਸ਼ੁਰੂ ਕਰਦੇ ਹਾਂ, ਪਿਛਲੇ ਸੀਜ਼ਨ ਵਾਲੀ ਜਾਂ ਉਦੋਂ ਪਿਛਲੇ ਸੀਜ਼ਨ ਵਾਲੀ, ਜਿੱਥੇ ਜਿੱਥੇ ਆਪਾਂ ਕੋਈ ਗਲਤੀ ਕਰਦੇ, ਉਹ ਆਪਾਂ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਸਾਂਝੀ ਜ਼ਰੂਰ ਕਰੀਏ। ਜਿਹੜੀਆਂ ਨੋਕਾਂ ਪੀਲੀਆਂ ਹੋਣੀਆਂ ਨੇ ਉੱਪਰੋਂ, ਉਹਦੇ ਕਈ ਕਾਰਨ ਹੋ ਸਕਦੇ ਆ। ਇੱਕਸਾਰ ਖੇਤ ਦੇ ਵਿੱਚ ਪੀਲੀਆਂ ਲਾਲ ਹੋਣੀਆਂ ਜਾਂ ਦੌਗੀਆਂ ਦੇ ਵਿੱਚ। ਜੇ ਦੌਗੀਆਂ ਦੇ ਵਿੱਚ ਨੋਕਾਂ ਪੀਲੀਆਂ ਹੁੰਦੀਆਂ ਨੇ, ਉੱਪਰੋਂ ਬਰਨਿੰਗ ਅਪੀਅਰੈਂਸ ਆਉਂਦੀ ਆ ਥੱਲੇ ਨੂੰ, ਮਤਲਬ ਨੋਕਾਂ ਅਤੇ ਕਿਨਾਰੇ ਜਿਹੜੇ ਪੱਤੇ ਦੇ ਥੱਲੇ ਨੂੰ ਸੁੱਕਦੇ ਤੁਰੇ ਜਾਂਦੇ ਆ ਅਤੇ ਫਿਰ ਹੌਲੀ ਹੌਲੀ ਬੂਟਾ ਜਿਹੜਾ ਮੁਰਝਾਉਂਦਾ ਦੌਗੀਆਂ ਦੇ ਵਿੱਚ, ਮੈਂ ਗੱਲ ਕਰ ਰਿਹਾ ਤੌੜੀਆਂ ਦੇ ਵਿੱਚ, ਫਿਰ ਆਪਾਂ ਨੂੰ ਜਿਹੜਾ ਫੀਲਡ ਉਹ ਚੈੱਕ ਕਰਵਾਉਣਾ ਚਾਹੀਦਾ ਜਾਂ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ ਕਿ ਕੋਈ ਬੈਕਟੀਰੀਅਲ ਰੋਗ ਜਾਂ ਕੋਈ ਜਿਵੇਂ ਪਲਾਂਟ ਹੋਪਰ ਦਾ ਹਮਲਾ ਵਗੈਰਾ ਨਾ ਹੋਵੇ, ਜਿਹੜਾ ਦੌਗੀਆਂ ਦੇ ਵਿੱਚ ਗੋਲ ਗੋਲ ਧੈੜੀਆਂ ਦੇ ਵਿੱਚ ਕਈ ਵਾਰ ਸਮੱਸਿਆ ਸ਼ੁਰੂ ਹੁੰਦੀ। ਜਿਹੜੀ ਇੱਕਸਾਰ ਹੁੰਦੀ ਆਪਣੇ, ਉਹਦੇ ਵਿੱਚ ਫਿਰ ਆਪਾਂ ਨੂੰ ਦੇਖਣਾ ਪੈਂਦਾ ਕਿ ਆਪਾਂ ਪਿਛਲੇ ਦਿਨਾਂ 'ਚ ਕੋਈ ਸਪਰੇਅ ਕੀਤੀ ਆ, ਸਪਰੇਅ ਦੇ ਵਿੱਚ ਮਿਕਸਿੰਗ ਕੀਤੀ ਆ, ਵਿੱਚੇ ਕੀਟਨਾਸ਼ਕ, ਵਿੱਚੇ ਉੱਲੀਨਾਸ਼ਕ, ਵਿੱਚੇ NPK, ਵਿੱਚੇ ਤੇਲੇ ਵਾਲੀ, ਵਿੱਚੇ ਹੋਰ ਕੋਈ ਇੱਕ ਅੱਧੀ ਮਿਲ ਗਈ ਤਾਂ ਉਹ ਵੀ ਆਪਾਂ ਵਿੱਚ ਕਰ ਦਿੰਦੇ ਹਾਂ। ਇੱਕ ਤਾਂ ਮਿਕਸਿੰਗ ਤੋਂ ਬਚੀਏ। ਇੱਕ ਸਿੰਥੈਟਿਕ ਪਾਇਰੇਥਰੋਇਡ ਨੇ ਜਿਹੜੇ ਖਾਸ ਤੌਰ 'ਤੇ ਤੁਸੀਂ ਲੈਮਡਾ ਵਾਲੇ ਟੈਕਨੀਕਲ ਕਈ ਵਰਤਦੇ ਆ, ਕੰਬੀਨੇਸ਼ਨ ਵੀ ਆਉਣ ਲੱਗ ਪਈ, ਲੈਮਡਾ ਸਾਈਹੈਲੋਥਰੀਨ ਜਾਂ ਕੋਈ ਬਾਈਫੈਂਥਰੀਨ ਵਾਲਾ ਟੈਕਨੀਕਲ ਆ। PIU Ludhiana ਵੱਲੋਂ ਕਿਸੇ ਕਿਸਮ ਦੀ ਸਿਫਾਰਸ਼ ਨਹੀਂ। ਜਦੋਂ ਆਪਾਂ ਇਹ ਟੈਕਨੀਕਲ ਵਰਤਦੇ ਹਾਂ, ਕਈ ਵਾਰ ਓਵਰਡੋਜ਼ ਪਾਉਂਦੇ ਅਤੇ ਨਾਲ ਹੋਰ ਮਿਕਸਿੰਗ ਕਰਕੇ ਵਰਤਦੇ ਹਾਂ, ਤਾਂ ਉਹਦੇ ਨਾਲ ਸਮੱਸਿਆ ਆ ਸਕਦੀ ਹੈ। ਵੱਡਾ ਕਾਰਨ, ਵੱਡੀ ਇੱਕ ਹੋਰ ਨੁਕਤਾ ਤੁਹਾਡੇ ਨਾਲ ਕਿਸਾਨ ਵੀਰੋ, ਆਮ ਤੌਰ 'ਤੇ ਜ਼ਿਆਦਾਤਰ ਕਿਸਾਨ ਵੀਰ ਆ ਜਿਹੜੇ ਉਹ ਸਪਰੇਅ ਕਰਦੇ ਜਾਂ ਕਰਾਉਂਦੇ ਆ, ਜਿਹੜੇ ਉਹ ਇੰਜਣ ਪੰਪ ਆ, ਜਿਹੜਾ ਗੰਨ ਸਪਰੇਅਰ ਹੁੰਦਾ, ਸਿੱਧੀ ਜਿਹਦੀ ਸਿੱਧੀ ਗੰਨ ਆ ਅਤੇ ਸਿੱਧੀ ਉਹ ਪ੍ਰੈਸ਼ਰ ਮਾਰਦਾ।
ਜਿਹੜੀ ਆਪਣੀ ਸਪਰੇਅ ਪੰਪ ਬੈਟਰੀ ਵਾਲਾ ਹੱਥ ਵਾਲਾ ਪੰਪ ਹੁੰਦਾ, ਉਹਦੀ ਨੋਜ਼ਲ ਹੁੰਦੀ ਮੂਹਰਿਓਂ ਮੁੜੀ ਹੋਈ, ਝੁਕੀ ਹੋਈ, ਥੋੜ੍ਹਾ ਜਿਹਾ ਬੂੰਦਾਂ ਹੁੰਦੀਆਂ ਮੋਟੀਆਂ, ਪਾਣੀ ਲੱਗਦਾ ਉਹਦੇ ਨਾਲ ਵੱਧ। ਸਪਰੇਅ ਹੁੰਦੀ ਆ ਲੋ ਪ੍ਰੈਸ਼ਰ 'ਤੇ, ਇਹ ਹੁੰਦਾ ਹਾਈ ਪ੍ਰੈਸ਼ਰ ਗਨ ਸਪਰੇਅਰ ਆ ਇਹ। ਜਿਵੇਂ ਬਾਗਾਂ ਦੇ ਵਿੱਚ ਆਪਾਂ ਉੱਚੇ ਦਰੱਖਤਾਂ 'ਤੇ ਜਿਵੇਂ ਕਰਨੀ ਹੋਵੇ, ਕਈ ਵਾਰ ਕੀ ਆ ਕਿ ਕਿਸਾਨ ਵੀਰ ਉਹਦੇ ਵਿੱਚ ਵੀ, ਇਹਦੇ ਵਿੱਚ ਵੀ ਜੇ ਤੁਸੀਂ ਕਰਨੀ ਇੰਜਨ ਵਾਲੇ ਪੰਪ 'ਚ ਰੇਸ ਘਟਾ ਕੇ ਥੋੜ੍ਹਾ ਜਿਹਾ ਮਤਲਬ ਸਲੋਅ ਰੇਸ 'ਤੇ ਥੋੜ੍ਹੀ ਜਿਹੀ ਉੱਪਰ ਨੂੰ ਨੋਜ਼ਲ ਚੱਕ ਕੇ ਵੀ ਬੂੰਦਾਂ ਥੱਲੇ ਡਿੱਗੀ ਜਾਣ। ਜੇ ਹਾਈ ਮਤਲਬ ਰੇਸ ਪੂਰੀ ਫੁੱਲ ਕਰਕੇ ਧੂੰਆਂ ਬਣਾ, ਧੁੰਦ ਜਿਹੀ ਬਣਾ ਕੇ ਉਹਦੀ ਆਪਾਂ 'ਤੇ ਸਿੱਧਾ ਪ੍ਰੈਸ਼ਰ ਪੱਤਿਆਂ 'ਤੇ ਮਾਰਦੇ, ਤੁਸੀਂ ਪੱਤੇ ਦੇਖੋ ਪੂਰੇ ਪ੍ਰੈਸ਼ਰ ਨਾਲ ਉਹ ਜਿਹੜੇ ਹੈਗੇ ਹਿੱਲਦੇ ਹੁੰਦੇ ਬੂਟੇ ਅਤੇ ਪਾੜਦੇ ਤੁਰੇ ਜਾਂਦੇ ਉੱਪਰੋਂ, ਫਿਰ ਉੱਤੇ ਬਰਨਿੰਗ ਹੋਣੀ ਹੋਣੀ ਆ। ਇੱਕ ਤਾਂ ਮਿਕਸਿੰਗ ਤੋਂ ਗੁਰੇਜ਼ ਕਰੀਏ। ਮਿਕਸਿੰਗ ਬਾਰੇ ਮੈਂ ਪਹਿਲਾਂ ਇਹ ਤੋਂ ਪਹਿਲਾਂ ਵੀਡੀਓ ਪਾਈ ਆ ਕਿ ਤੁਸੀਂ NPK ਜਾਂ ਜਿਵੇਂ ਬੋਰੋਨ ਜਾਂ ਉੱਲੀ ਨਾਸ਼ਕ ਕਰਨਾ, ਕੰਪੈਟੇਬਿਲਟੀ ਵੱਖ ਵੱਖ ਘੋਲ ਕੇ ਉਹਦੀ ਸਪਰੇਅ ਕਰੋ। ਕੀਟਨਾਸ਼ਕ ਆ ਜਿਹੜਾ ਸੁੰਡੀ ਵਾਲੀ ਸਪਰੇਅ ਆ, ਉਹ ਗੋਭ ਤੋਂ 10-15 ਦਿਨ ਪਹਿਲਾਂ ਕਰ ਲਓ, ਕਿਉਂਕਿ ਉਦੋਂ ਆਪਾਂ ਨੂੰ ਪਤਾ ਹੋਊਗਾ ਸੁੰਡੀ ਦਾ ਹਮਲਾ ਹੈਗਾ ਨਹੀਂ ਹੈਗਾ, ਉਦੋਂ ਕਰ ਲਈਏ ਜੇ ਆਪਾਂ ਨੂੰ ਜ਼ਰੂਰਤ ਹੈਗੀ। ਜੇ ਗੋਭ ਵੇਲੇ ਤੁਹਾਡੇ ਖੇਤ 'ਚ ਕੋਈ ਸਮੱਸਿਆ ਨਹੀਂ, ਝੋਨਾ ਗੋਭ 'ਚ ਆ ਗਿਆ, ਤਾਂ ਉੱਲੀ ਨਾਸ਼ਕ NPK ਵਗੈਰਾ ਉਹ ਕਰੋ ਜਿਹੜੀ ਰਿਕਮੈਂਡੇਸ਼ਨ ਆ, ਕੀਟਨਾਸ਼ਕ ਦੀ ਫਿਰ ਜ਼ਰੂਰਤ ਨਹੀਂ ਗੀ। 10-15 ਦਿਨ ਪਹਿਲਾਂ ਚੈੱਕ ਕਰੋ, ਜੇ ਸਮੱਸਿਆ ਉਦੋਂ ਕਰ ਦਿਓ। ਤੇਲੇ ਵਗੈਰਾ ਦੀ ਹਜੇ ਤੱਕ ਕੋਈ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਆਈ। ਉਹ ਕਰਨੀ ਵੀ ਉਦੋਂ ਜਦੋਂ ਅਟੈਕ ਆਪਾਂ ਨੂੰ ਨਜ਼ਰ ਆਉਂਦਾ, ਮੁੱਢਾਂ ਨੂੰ ਚੈੱਕ ਕਰਦੇ ਰਹੋ ਫਸਲ ਦਿਆਂ ਨੂੰ, ਫੇਰ ਕਰੋ, ਮਿਕਸਿੰਗ ਨਾ ਕਰੋ। ਬਹੁਤ ਸਾਰੇ ਕਿਸਾਨ ਵੀਰ ਜਦੋਂ ਆਪਾਂ ਉੱਲੀ ਨਾਸ਼ਕ ਜਾਂ NPK ਵਗੈਰਾ ਕਰਨੇ, ਨਾਲ ਤੇਲੇ ਵਾਲੀ ਮਿਲਾਉਂਦੇ ਹੀ ਮਿਲਾਉਂਦੇ, ਪਤਾ ਨਹੀਂ ਕਿਉਂ ਕੀ ਸਮੱਸਿਆ। ਇਹ ਨਾ ਕਰੀਏ ਕੰਮ, ਆਪਾਂ ਆਪਣਾ ਪੈਸਾ ਖਰਾਬ ਨਾ ਕਰੀਏ। ਦੂਸਰੀ ਗੱਲ, ਜਦੋਂ ਆਪਾਂ ਤੱਤਾਂ ਵਾਲੀ ਕੋਈ ਸਪਰੇਅ ਕਰਨੀ ਜਾਂ ਕੋਈ ਹੋਰ ਕੋਈ ਵੀ ਸਪਰੇਅ ਕਰਦੇ ਹਾਂ, ਕੋਸ਼ਿਸ਼ ਕਰੋ ਥੱਲੇ ਮਤਲਬ ਖੇਤ ਦੇ ਵਿੱਚ ਇਹ ਨਾ ਹੋਵੇ ਕਿ 2-3 ਦਿਨ ਹੋ ਗਏ ਹੁਣ ਪਾਣੀ ਲੱਗਿਆ ਹੀ ਨਾ ਹੋਵੇ। ਉੱਚ ਤਾਪਮਾਨ ਦੇ ਵਿੱਚ ਦਿਨੇ ਸਪਰੇਅ ਕਰਦੇ ਹਾਂ, ਸਪਰੇਅ ਕਰਨੀ ਆ ਸ਼ਾਮ ਨੂੰ ਕਰੋ, ਬਾਅਦ ਦੁਪਹਿਰ, ਸਵੇਰੇ ਸਪਰੇਅ ਨਾ ਕਰੋ। ਤਰੇਲ 'ਚ ਤੁਸੀਂ ਕਈ ਵਾਰ ਸਪਰੇਅ ਕਰਦੇ ਕਿ ਪਾਣੀ ਘੱਟ ਲੱਗੂ, ਤਰੇਲ ਦੇ ਵਿੱਚ ਜਦੋਂ ਤੁਸੀਂ ਸਪਰੇਅ ਕਰਦੇ ਆ, ਸਪਰੇਅ ਦੀਆਂ ਬੂੰਦਾਂ ਤਿਲਕ ਕੇ ਥੱਲੇ ਜਾ ਪੈਂਦੀਆਂ, ਉੱਪਰ ਖੜ੍ਹਦੀਆਂ ਨਹੀਂ ਬੂਟਿਆਂ ਦੇ। ਸਵੇਰ ਵੇਲੇ ਤਰੇਲ ਦੇ ਵਿੱਚ ਸਪਰੇਅ ਦੀ ਕੋਈ ਵਧੀਆ ਮਤਲਬ ਆਪਾਂ ਨੂੰ ਕੋਈ ਫਾਇਦਾ ਵਾਲੀ ਗੱਲ ਨਹੀਂ ਹੈ। ਬਾਅਦ ਦੁਪਹਿਰ ਜਾਂ ਸ਼ਾਮ ਨੂੰ ਕਰੋ ਸਪਰੇਅ। ਖੇਤ ਦੇ ਵਿੱਚ ਥੋੜ੍ਹਾ ਬਹੁਤਾ ਪਾਣੀ ਜ਼ਰੂਰ ਹੋਵੇ, ਖਾਸ ਤੌਰ 'ਤੇ ਜਦੋਂ NPK ਵਗੈਰਾ ਤੁਸੀਂ ਜਾਂ ਤੱਤਾਂ ਵਾਲੀਆਂ ਸਪਰੇਆਂ ਕਰਦੇ, ਥੋੜ੍ਹਾ ਥੋੜ੍ਹਾ ਪਾਣੀ ਜ਼ਰੂਰ ਹੋਵੇ, ਕਿਉਂਕਿ ਉੱਤੋਂ ਤਾਪਮਾਨ ਦੀ ਸਟਰੈਸ ਆ, ਉਹਦੇ ਨਾਲ ਵੀ ਕਈ ਵਾਰ ਨੋਕਾਂ ਦੇ ਉੱਤੇ ਪ੍ਰੈਸ਼ਰ ਪੈ ਜਾਂਦਾ। ਇਹ ਗੱਲਾਂ ਆਪਣੀਆਂ ਧਿਆਨ ਦੇਣ ਯੋਗ ਹੈਗੀਆਂ ਨੇ ਕਿ ਆਪਾਂ ਸਪਰੇਅ ਕਰਨ ਸਮੇਂ ਸਾਵਧਾਨੀਆਂ ਕੀ ਵਰਤਣੀਆਂ। ਬੈਟਰੀ ਵਾਲਾ ਹੱਥ ਵਾਲਾ ਪੰਪ ਦੀ ਬੈਸਟ ਆ, ਉਹਨਾਂ ਦੀ ਸਪਰੇਅ ਜਿਹੜੀ ਹੁੰਦੀ ਆ ਉਹਦਾ ਰਿਜ਼ਲਟ ਵੀ ਆਪਾਂ ਨੂੰ ਵਧੀਆ ਮਿਲਦਾ ਅਤੇ ਉਹ ਮਤਲਬ ਸਪਰੇਅ ਪ੍ਰੈਸ਼ਰ ਕੋਈ ਨਹੀਂ ਪੈਂਦਾ ਫਸਲ ਦੇ ਉੱਤੇ। ਜਿਹੜਾ ਪ੍ਰੈਸ਼ਰ ਸਪਰੇਅਰ ਆ ਉਹ ਫਿਰ ਜਿਹੜਾ ਹੈਗਾ ਫਸਲ ਨੂੰ ਉਹ ਲਾਲ ਪੀਲੀਆਂ, ਹੁਣ ਤੁਸੀਂ ਦੇਖਿਓ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕਿਸਾਨ ਵੀਰਾਂ ਦੇ ਸਵਾਲ ਆਉਂਦੇ ਹੁੰਦੇ ਆ ਅਤੇ ਜਦੋਂ ਉਹਨਾਂ ਤੋਂ ਪੁੱਛੀਦਾ, ਕਾਰਨ ਇਹੀ ਹੁੰਦਾ ਕਿ ਆਪਾਂ ਮਿਕਸ ਕਰਕੇ ਸਪਰੇਅ ਕੀਤੀ ਆ ਇੰਜਣ ਪੰਪ ਨਾਲ, ਦੁਪਹਿਰੇ ਸਪਰੇਅ ਕੀਤੀ, ਕਈ ਵਾਰ ਪੁੱਛੀ ਤਾਂ ਥੱਲੇ ਪਾਣੀ ਵੀ ਹੈ ਨਹੀਂ ਸੀ ਖੇਤ 'ਚ।
ਤਾਂ ਇਹ ਗੱਲਾਂ ਆਪਾਂ ਜਿਹੜੀਆਂ ਧਿਆਨ ਮੰਗਦੀਆਂ ਨੇ। 150 ਲੀਟਰ ਘੱਟੋ ਘੱਟ ਪਾਣੀ ਲਾਓ ਸਪਰੇਅ ਵਾਸਤੇ, 150 ਤੋਂ ਉੱਤੇ ਲੱਗ ਜਾਵੇ। ਇਸ ਕਰਕੇ ਇੰਜਣ ਵਾਲਾ ਪੰਪ ਵੀ ਜੇ ਤੁਸੀਂ ਸਪਰੇਅ ਕਰਨੀ, ਘੱਟੋ ਘੱਟ 6 ਪੰਪ ਲੱਗਣ, ਆਮ ਆਪਾਂ 4 ਕੁ ਨਾਲ ਸਾਰ ਲੈਂਦੇ ਹਾਂ। ਅਤੇ 150 ਲੀਟਰ ਤੋਂ ਉੱਤੇ ਪਾਣੀ ਜਿੰਨਾ ਤੁਸੀਂ 175, 200 ਲਾ ਦਿਓ ਤਾਂ ਬਹੁਤ ਨਜ਼ਾਰੇ ਵਾਲੀ ਸਪਰੇਅ ਹੁੰਦੀ ਅਤੇ ਬਹੁਤ ਵਧੀਆ ਰਿਜ਼ਲਟ ਆਪਾਂ ਨੂੰ ਮਿਲਦੇ ਆ। ਅਤੇ ਦੁਬਾਰਾ ਜਿਹੜੀ ਉੱਲੀ ਨਾਸ਼ਕ ਕਰਨੀ, ਉਹ ਤੁਸੀਂ ਦੁਬਾਰਾ 15-20 ਦਿਨ 'ਤੇ ਉਹ ਰਿਪੀਟ ਕਰ ਸਕਦੇ, ਹੋਰ ਆਪਾਂ ਨੂੰ ਇਹ ਤੋਂ ਬਾਅਦ ਕੋਈ ਜ਼ਰੂਰਤ ਹੀ ਨਹੀਂ ਪੈਣੀ ਹੈਗੀ। ਸੋ ਇੰਨੀਆਂ ਬੇਨਤੀਆਂ ਸੀ, ਕਿਰਪਾ ਕਰਕੇ ਗੌਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ।